ਹਾਜੀ ਹੁਸੈਨ ਨਾਮ ਦਾ ਇੱਕ ਮੁਸਲਮਾਨ ਤਕਰੀਬਨ 100 ਬੱਸਾਂ ਦਾ ਮਾਲਕ ਸੀ ਤੇ ਉਸ ਦੀ ਹਰ ਇੱਕ ਬੱਸ ਦੇ ਵਿੱਚ ਡਰਾਈਵਰ ਸੀਟ ਦੇ ਨਾਲ ਡੈਸ਼ਬੋਰਡ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਤਸਵੀਰ ਲੱਗੀ ਹੋਈ ਸੀ ਜਿਸ ਵਿੱਚ ਉਹ ਘੋੜੇ ਤੇ ਸਵਾਰ ਸਨ ਸਭ ਨੂੰ ਪਤਾ ਸੀ ਕਿ ਇਸ ਬੱਸ ਦਾ ਮਾਲਕ ਇੱਕ ਮੁਸਲਮਾਨ ਹੈ ਸਵਾਰੀਆਂ ਦੇ ਨਾਲ-ਨਾਲ ਡਰਾਈਵਰ ਕਨੈਕਟਰਾਂ ਦੀ ਮਨ ਵਿੱਚ ਵੀ ਇਹ ਸਵਾਲ ਸੀ ਕਿ ਉਹਨਾਂ ਨੇ ਇਹ ਤਸਵੀਰ ਕਿਉਂ ਲਗਾਈ ਹੈ ਪਰ ਪਤਾ ਕਿਸੇ ਨੂੰ ਵੀ ਨਹੀਂ ਸੀ ਤੇ ਜਾਨਣਾ ਹਰ ਕੋਈ ਚਾਹੁੰਦਾ ਸੀ ਇਸ ਵਿੱਚ ਕੀ ਕਾਰਨ ਸੀ ਇਹ ਜਾਣਨ ਲਈ ਵੀਡੀਓ ਅੰਤ ਤੱਕ ਜ਼ਰੂਰ ਦੇਖਣਾ ਇਹ ਗੱਲ ਮਹਾਰਾਸ਼ਟਰ ਦੇ ਔਰੰਗਾਬਾਦ ਦੀ ਹੈ ਮੁੰਬਈ ਦੇ ਰਹਿਣ ਵਾਲੇ ਸਿੱਖ ਵਰਿੰਦਰ ਸਿੰਘ ਜੋ ਕਿ ਇਨਕਮ ਟੈਕਸ ਡਿਪਾਰਟਮੈਂਟ ਵਿੱਚ ਕੰਮ ਕਰਦੇ ਸੀ ਉਹਨਾਂ ਦੀ ਬਦਲੀ ਔਰੰਗਾਬਾਦ ਦੀ ਹੋ ਗਈ ਸੀ ਵਰਿੰਦਰ ਸਿੰਘ ਹਰ ਰੋਜ਼ ਦਫ਼ਤਰ ਦੇ ਵਿੱਚ ਜਾਣ ਦੇ ਲਈ ਬੱਸ ਵਿੱਚ ਸਫ਼ਰ ਕਰਦੇ ਸੀ ਉਹਨਾਂ ਨੇ ਦੇਖਿਆ ਕਿ ਜਿਸ ਬੱਸ ਦੇ ਵਿੱਚ ਉਹ ਸਫ਼ਰ ਕਰ ਰਹੇ ਸੀ ਉਸ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਘੋੜੇ ਦੇ ਨਾਲ ਤਸਵੀਰ ਲੱਗੀ ਹੋਈ ਹੈ ਰੋਜ਼ਾਨਾ ਵਰਿੰਦਰ ਸਿੰਘ ਨੇ ਬੱਸ ਦੇ ਵਿੱਚ ਸਫ਼ਰ ਕਰਨਾ ਤਾਂ ਉਹਨਾਂ ਨੇ ਇੱਕ ਗੱਲ ਨੋਟ ਦੀ ਦੇ ਇਸ ਕੰਪਨੀ ਦੀ ਹਰ ਬੱਸ ਦੇ ਵਿੱਚ ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਘੋੜੇ ਦੇ ਨਾਲ ਤਸਵੀਰ ਲੱਗੀ ਹੋਈ ਹੈ ਤੇ ਇਸ ਕੰਪਨੀ ਦੀਆਂ ਬਹੁਤ ਸਾਰੀਆਂ ਬੱਸਾਂ ਹਨ ਅਤੇ ਹਰ ਇੱਕ ਬੱਸ ਦੇ ਵਿੱਚ ਇਹ ਤਸਵੀਰ ਲੱਗੀ ਹੋਈ ਹੈ ਪਹਿਲਾਂ ਤਾਂ ਉਹਨਾਂ ਨੇ ਸੋਚਿਆ ਕਿ ਇਹ ਕਿਸੇ ਸਿੱਖ ਟਰਾਂਸਪੋਰਟਰ ਦੀਆਂ ਬੱਸਾਂ ਨੇ ਤੇ ਹੋ ਸਕਦਾ ਕਿ ਡਰਾਈਵਰ ਕਨੈਕਟਰ ਮੁਸਲਮਾਨ ਰੱਖੇ ਹੋਣ ਕਿਉਂਕਿ ਉਹਨਾਂ ਦੇ ਬੱਸਾਂ ਦੇ ਵਿੱਚ ਜ਼ਿਆਦਾਤਰ ਡਰਾਈਵਰ ਕਨੈਕਟਰ ਮੁਸਲਮਾਨ ਹੀ ਸਨ ਸੋ ਇਸੇ ਕਰਕੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਫਿਰ ਇੱਕ ਦਿਨ ਵਰਿੰਦਰ ਸਿੰਘ ਨੇ ਉਸ ਬੱਸ ਦੇ ਕਨੈਕਟਰ ਨੂੰ ਪੁੱਛ ਹੀ ਲਿਆ ਕਿ ਇਸ ਪਿੱਛੇ ਕੀ ਕਾਰਨ ਹੈ ਤੇ ਇਹਨਾਂ ਸਾਂ ਦਾ ਮਾਲਕ ਕੌਣ ਹੈ ਕਲੈਕਟਰ ਨੇ ਸਾਰਾ ਕੁਝ ਦੱਸ ਦਿੱਤਾ ਕਿ ਇਸ ਬੱਸ ਦੇ ਮਾਲਕ ਹਾਜੀ ਹੁਸੈਨ ਸਾਹਿਬ ਨੇ ਅਤੇ ਉਹ ਕਿੱਥੇ ਬੈਠਦੇ ਨੇ ਕਿੱਥੇ ਮਿਲਣਗੇ ਸਾਰਾ ਕੁਝ ਉਹਨਾਂ ਨੇ ਦੱਸ ਦਿੱਤਾ। ਵਰਿੰਦਰ ਸਿੰਘ ਉਹਨਾਂ ਨੂੰ ਮਿਲਣ ਉਹਨਾਂ ਦੇ ਆਫਿਸ ਚਲੇ ਗਏ। ਹਾਜੀ ਸਾਹਿਬ ਨੇ ਵਰਿੰਦਰ ਸਿੰਘ ਦਾ ਸਵਾਗਤ ਕੀਤਾ ਤੇ ਮਿਲਣ ਦਾ ਕਾਰਨ ਪੁੱਛਿਆ। ਗੱਲਾਂ-ਬਾਤਾਂ ਤੋਂ ਹੀ ਵਰਿੰਦਰ ਸਿੰਘ ਨੂੰ ਪਤਾ ਲੱਗਿਆ ਕਿ ਹਾਜੀ ਸਾਹਿਬ ਪੰਜ ਵਕਤ ਦੇ ਨਮਾਜ਼ੀ ਨੇ ਤੇ ਪੱਕੇ ਮੁਸਲਮਾਨ ਨੇ। ਵਰਿੰਦਰ ਨੇ ਪੁੱਛਿਆ ਕਿ ਉਹ ਰੋਜ਼ਾਨਾ ਉਹਨਾਂ ਦੀਆਂ ਬੱਸਾਂ ਦੇ ਵਿੱਚ ਯਾਤਰਾ ਕਰਦਾ ਹੈ ਤੇ ਉਸ ਨੇ ਦੇਖਿਆ ਕਿ ਉਹਨਾਂ ਦੀ ਹਰ ਇੱਕ ਬੱਸ ਦੇ ਵਿੱਚ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਘੋੜੇ ਸਮੇਤ ਤਸਵੀਰ ਲੱਗੀ ਹੈ ਅਤੇ ਇਹ ਤ ਵੀਰ ਉਹਨਾਂ ਦੀ ਹਰ ਬੱਸ ਵਿੱਚ ਮੌਜੂਦ ਹੈ ਮੇਰੇ ਪੁੱਛਣ ਦਾ ਕਾਰਨ ਇਹ ਹੈ ਕਿ ਇੱਕ ਤਾਂ ਇਹ ਪੰਜਾਬ ਨਹੀਂ ਹੈ ਤੇ ਦੂਸਰਾ ਤੁਸੀਂ ਮੁਸਲਮਾਨ ਹੋ ਅਤੇ ਤੁਹਾਡੇ ਡਰਾਈਵਰ ਕਨੈਕਟਰ ਵੀ ਮੁਸਲਮਾਨ ਹਨ ਫਿਰ ਤੁਸੀਂ ਗੁਰੂ ਜੀ ਦੀ ਇਹ ਤਸਵੀਰ ਬੱਸ ਦੇ ਵਿੱਚ ਕਿਉਂ ਲਗਾਈ ਹੈ ਅਤੇ ਹਰ ਬੱਸ ਵਿੱਚ ਹੀ ਕਿਉਂ ਲਗਾਈ ਹੈ ਇਹ ਸਵਾਲ ਸੁਣ ਕੇ ਹਾਜੀ ਸਾਹਿਬ ਕੁਝ ਸਮਾਂ ਖਾਮੋਸ਼ ਰਹੇ ਹਾਜੀ ਸਾਹਿਬ ਕਹਿਣ ਲੱਗੇ ਕਿ ਇਹ ਮੇਰਾ ਨਿੱਜੀ ਮਾਮਲਾ ਹੈ ਮੈਂ ਕੁਝ ਵੀ ਬਤਾਨੇ ਕੋ ਤਿਆਰ ਨਹੀਂ ਹੂੰ ਸਾਰੀ ਗੱਲਬਾਤ ਹਿੰਦੀ ਦੇ ਵਿੱਚ ਹੋਈ ਉਸ ਤੋਂ ਬਾਅਦ ਹਾਜੀ ਸਾਹਿਬ ਨੇ ਪੁੱਛਿਆ ਕਿ ਤੁਸੀਂ ਕੀ ਕੰਮ ਕਰਦੇ ਹੋ ਤਾਂ ਮੈਂ ਦੱਸਿਆ ਕਿ ਮੈਂ ਇਨਕਮ ਟੈਕਸ ਦੇ ਵਿੱਚ ਕੰਮ ਕਰਦਾ ਹਾਂ ਉਸ ਤੋਂ ਬਾਅਦ ਮੈਂ ਉਹਨਾਂ ਦੇ ਆਫਿਸ ਤੋਂ ਬਾਹਰ ਆ ਗਿਆ ਮੈਂ ਆਫਿਸ ਤੋਂ ਬਾਹਰ ਆਇਆ ਹੀ ਸੀ ਕਿ ਉਹਨਾਂ ਨੇ ਨੌਕਰ ਭੇਜ ਕੇ ਮੈਨੂੰ ਵਾਪਸ ਬੁਲਾ ਲਿਆ ਹਾਜੀ ਸਾਹਿਬ ਨੇ ਕਿਹਾ ਕਿ ਤੁਸੀਂ ਇਸ ਦੇ ਪਿੱਛੇ ਕਾਰਨ ਜਾਨਣਾ ਚਾਹੁੰਦੇ ਹੋ ਤਾਂ ਸੁਣੋ ਅੱਜ ਤੋਂ 17 ਸਾਲ ਪਹਿਲਾਂ ਉਸ ਨੂੰ ਅਧਰੰਗ ਹੋ ਗਿਆ ਸੀ ਸਰੀਰ ਨੇ ਛਾਤੀ ਤੋਂ ਥੱਲੇ ਕੰਮ ਕਰਨਾ ਬੰਦ ਕਰ ਦਿੱਤਾ ਸੀ ਸਿਰਫ ਉਹ ਬੋਲ ਸਕਦਾ ਸੀ ਅਤੇ ਸਾਹ ਲੈ ਸਕਦਾ ਸੀ ਲੱਤਾਂ ਬਾਹਾਂ ਕੁਝ ਵੀ ਹਿਲਾ ਨਹੀਂ ਸਕਦਾ ਸੀ ਬੋਲਣ ਦੇ ਵਿੱਚ ਵੀ ਤਕਲੀਫ ਹੁੰਦੀ ਸੀ ਕਿਉਂਕਿ ਮੂੰਹ ਤੇ ਵੀ ਅਧ ਰੰਗ ਦਾ ਅਸਰ ਹੋਇਆ ਸੀ ਪਹਿਲਾਂ ਤਾਂ ਪਤਨੀ ਨੇ ਕੁਝ ਮਹੀਨੇ ਤੱਕ ਸੇਵਾ ਕੀਤੀ ਪਰ ਬਾਅਦ ਵਿੱਚ ਅੱਕ ਕੇ ਉਹ ਵੀ ਛੱਡ ਗਈ ਅਤੇ ਬੱਚਿਆਂ ਸਮੇਤ ਪੇਕੇ ਚਲੀ ਗਈ ਉਸ ਤੋਂ ਕੁਝ ਸਮਾਂ ਬਾਅਦ ਗਵਾਂਡੀਆਂ ਨੇ ਉਸ ਨੂੰ ਸੰਭਾਲ ਲਿਆ ਪਰ ਉਹ ਵੀ ਕਿੰਨਾ ਚਿਰ ਦੇਖਦੇ ਆਖਰ ਉਹਨਾਂ ਨੇ ਉਸ ਨੂੰ ਚੁੱਕ ਕੇ ਹੋਸ ਦੇ ਘਰ ਦੇ ਹੀ ਬਾਹਰ ਬਿਠਾ ਦਿੱਤਾ ਤਾਂ ਕਿ ਕੋਈ ਆਉਂਦਾ ਜਾਂਦਾ ਰਾਹੀਰ ਉਸ ਨੂੰ ਦੇਖ ਕੇ ਕੁਝ ਨਾ ਕੁਝ ਖਾਣ ਲਈ ਦੇ ਜਾਇਆ ਕਰੇਗਾ ਉਹ ਰਸਤੇ ਤੇ ਪਿਆ ਰਹਿੰਦਾ ਸੀ ਕਦੇ-ਕਬਾਰ ਕੋਈ ਰੋਟੀ ਦੇ ਜਾਂਦਾ ਸੀ ਤੇ ਕਦੇ ਕੋਈ ਪੈਸੇ ਦੇ ਜਾਂਦਾ ਸੀ ਪਰ ਉਸਦੇ ਹੱਥ ਪੈਰ ਕੰਮ ਨਹੀਂ ਕਰਦੇ ਸੀ ਤਾਂ ਕਰਕੇ ਇਹ ਸਭ ਕੁਝ ਵਿਅਰਥ ਸੀ ਕਿਸੇ ਕੰਮ ਦਾ ਨਹੀਂ ਸੀ ਉਹ ਬਹੁਤ ਤਕਲੀਫ ਦੇ ਵਿੱਚ ਸੀ ਅਤੇ ਸੋਚਦਾ ਸੀ ਕਿ ਇਹ ਸਭ ਉਸਦੇ ਨਾਲ ਹੀ ਕਿਉਂ ਹੋਇਆ ਉਹ ਹਰ ਰੋਜ਼ ਸੜਕ ਦੇ ਕਿਨਾਰੇ ਪਿਆ ਦੇਖਦਾ ਸੀ ਕਿ ਬਹੁਤ ਸਾਰੇ ਲੋਕ ਹਜ਼ੂਰ ਸਾਹਿਬ ਜਾ ਰਹੇ ਨਹੀਂ ਕੋਈ ਸ਼ਬਦ ਗਾਉਂਦਾ ਜਾ ਰਿਹਾ ਸੀ ਤੇ ਕਈ ਲੋਕਾਂ ਨੇ ਆਪਣੀਆਂ ਗੱਡੀਆਂ ਮੋਟਰਸਾਈਕਲਾਂ ਦੇ ਅੱਗੇ ਨਿਸ਼ਾਨ ਸਾਹਿਬ ਲਗਾਏ ਹੁੰਦੇ ਸੀ ਉਹ ਕਈ ਦਿਨ ਇਸੇ ਤਰ੍ਹਾਂ ਜਥਿਆਂ ਨੂੰ ਜਾਂਦੇ ਹੋਏ ਦੇਖਦਾ ਰਿਹਾ ਇੱਕ ਦਿਨ ਉਸ ਦਾ ਵੀ ਮਨ ਕੀਤਾ ਕਿ ਉਹ ਵੀ ਹਜ਼ੂਰ ਸਾਹਿਬ ਜਾਵੇ ਅਤੇ ਦੇਖੇ ਕਿ ਲੋਕ ਇੰਨਾ ਜ਼ਿਆਦਾ ਉੱਥੇ ਕਿਉਂ ਜਾਂਦੇ ਨੇ ਅਜਿਹਾ ਉੱਥੇ ਕੀ ਪਿਆ ਹੈ ਸੋ ਇੱਕ ਦਿਨ ਹਿੰਮਤ ਕਰਕੇ ਉਹ ਘਿਸੜਦਾ ਘਿਸੜਦਾ ਸੜਕ ਦੇ ਵਿਚਕਾਰ ਆ ਗਿਆ ਸੜਕ ਦੇ ਵਿਚਕਾਰ ਕਿਸ ਨੂੰ ਪਿਆਨ ਦੇਖ ਕੇ ਹਜ਼ੂਰ ਸਾਹਿਬ ਜਾਣ ਵਾਲਾ ਜਥਾ ਰੁਕ ਗਿਆ ਉਹਨਾਂ ਨੇ ਗੱਡੀ ਰੋਕ ਕੇ ਉਸ ਨੂੰ ਪੁੱਛਿਆ ਤਾਂ ਉਸ ਨੇ ਕਿਹਾ ਕਿ ਉਹ ਉਸ ਨੂੰ ਵੀ ਹਜ਼ੂਰ ਸਾਹਿਬ ਲੈ ਜਾਣ ਨਹੀਂ ਤਾਂ ਫਿਰ ਗੱਡੀ ਉੱਪਰ ਚੜਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦੇਣ ਤਾਂ ਕਿ ਉਸ ਦਾ ਇਸ ਤਕਲੀਫ ਤੋਂ ਛੁਟਕਾਰਾ ਹੋ ਗਈ ਜਥੇ ਨੂੰ ਉਸ ਦੀ ਹਾਲਤ ਤੇ ਤਰਸ ਆਇਆ ਤੇ ਉਹਨਾਂ ਨੇ ਚੱਕ ਕੇ ਉਸ ਨੂੰ ਗੱਡੀ ਦੇ ਵਿੱਚ ਬਿਠਾ ਲਿਆ ਹਜ਼ੂਰ ਸਾਹਿਬ ਪਹੁੰਚ ਕੇ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਇੱਕ ਦਰਖਤ ਦੇ ਹੇਠਾਂ ਉਸ ਨੂੰ ਬਿਠਾ ਦਿੱਤਾ ਗਿਆ ਉੱਥੇ ਬੈਠ ਕੇ ਉਹ ਹਰ ਰੋਜ਼ ਕੀਰਤਨ ਸੁਣਦਾ ਬਾਣੀ ਸੁਣਦਾ ਅਤੇ ਲੋਕਾਂ ਨੂੰ ਆਉਂਦੇ ਜਾਂਦੇ ਦੇਖਦਾ ਰਹਿੰਦਾ ਹੌਲੀ-ਹੌਲੀ ਉਸ ਦਾ ਮਨ ਇੰਨਾ ਜ਼ਿਆਦਾ ਸ਼ਾਂਤ ਹੋਇਆ ਕਿ ਉਸਨੇ ਵੀ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਇੱਕ ਦਿਨ ਨਗਰ ਕੀਰਤਨ ਸਜਿਆ ਸੀ ਤੇ ਨਗਰ ਕੀਰਤਨ ਉਸ ਦੇ ਕੋਲੋਂ ਹੀ ਲੰਘਣਾ ਸੀ ਇਸ ਨਗਰ ਕੀਰਤਨ ਦੇ ਵਿੱਚ ਗੁਰੂ ਸਾਹਿਬ ਦੇ ਘੋੜੇ ਦੇ ਵੰਸ਼ਸ ਨੂੰ ਤਿਆਰ ਕਰਕੇ ਜਲੂਸ ਕੱਢਿਆ ਜਾਂਦਾ ਹੈ ਇਸ ਨਗਰ ਕੀਰਤਨ ਦੇ ਵਿੱਚ ਬਹੁਤ ਜ਼ਿਆਦਾ ਕੱਠ ਸੀ ਸੰਗਤ ਦਾ ਜੋਸ਼ ਸੀ ਅਤੇ ਢੋਲ-ਟਮਕੇ ਵੱਜ ਰਹੇ ਸਨ ਗੁਰੂ ਸਾਹਿਬ ਦੇ ਕੋਲ ਦਾ ਵਾਂਝਾ ਜੱਥਿਆਰ ਵਰ ਤਿਆਰ ਅੱਗੇ-ਅੱਗੇ ਚੱਲ ਰਿਹਾ ਸੀ ਜਿਸ ਜਗ੍ਹਾ ਤੇ ਮੈਂ ਦਰਖਤ ਦੇ ਹੇਠਾਂ ਬੈਠਾ ਸੀ ਉਸ ਤੋਂ 10 ਕਦਮ ਦੂਰ ਆ ਕੇ ਇੱਕਦਮ ਘੋੜਾ ਕਾਬੂ ਤੋਂ ਬਾਹਰ ਹੋ ਗਿਆ ਅਤੇ ਘੋੜਾ ਵਾਂਗਾਂ ਖਿੱਚਦਾ ਹੋਇਆ ਇੱਧਰ-ਉੱਧਰ ਸੰਗਤ ਵੱਲ ਦੌੜਨ ਲੱਗਿਆ ਸਭ ਡਰ ਕੇ ਪਿੱਛੇ ਹੋ ਰਹੇ ਸੀ ਇਸੇ ਤਰ੍ਹਾਂ ਉਹ ਦੌੜਦਾ-ਦੌੜਦਾ ਮੇਰੇ ਕੋਲ ਆਇਆ ਤੇ ਮੇਰੀ ਛਾਤੀ ਤੇ ਆਪਣੇ ਅਗਲੇ ਦੋ ਪੌੜ ਰੱਖ ਦਿੱਤੇ ਤੇ ਉਸ ਤੋਂ ਬਾਅਦ ਇੱਕਦਮ ਚੱਕ ਲਈ ਸਭ ਨੂੰ ਲੱਗਿਆ ਕਿ ਜੋ ਵੀ ਘੋੜੇ ਦੇ ਥੱਲੇ ਆ ਗਿਆ ਹੈ ਉਸ ਦਾ ਨੁਕਸਾਨ ਹੋਇਆ ਹੋਵੇਗਾ ਉਸ ਨੂੰ ਬਹੁਤ ਦਰਦ ਤਕਲੀਫ ਹੋਈ ਹੋਵੇਗੀ ਪਰ ਮੈਂ ਤਾਂ ਅਧ ਰੰਗ ਕਰਕੇ ਸੁਣ ਸੀ ਮੈਨੂੰ ਤਾਂ ਕੁਝ ਮਹਿਸੂਸ ਹੀ ਨਹੀਂ ਹੋ ਰਿਹਾ ਸੀ ਕੁਝ ਹੀ ਸਮੇਂ ਬਾਅਦ ਨਿਹੰਗ ਸਿੰਘਾਂ ਨੇ ਉਸ ਘੋੜੇ ਨੂੰ ਕਾਬੂ ਕਰ ਲਿਆ ਅਤੇ ਸੰਗਤ ਵਿੱਚੋਂ ਕੁਝ ਲੋਕਾਂ ਨੇ ਆ ਕੇ ਮੇਰਾ ਹਾਲਚਲ ਪੁੱਛਿਆ ਤੇ ਮੈਂ ਕਿਹਾ ਕਿ ਮੈਂ ਠੀਕ ਹਾਂ ਉਸ ਤੋਂ ਬਾਅਦ ਸਭ ਅੱਗੇ ਚਲੇ ਗਏ ਤੇ ਮੈਂ ਫਿਰ ਤੋਂ ਇਕੱਲਾ ਰਹਿ ਗਿਆ ਮੈਂ ਅਜੇ ਵੀ ਉਸ ਜਾਂਦੇ ਹੋਏ ਨਗਰ ਕੀਰਤਨ ਨੂੰ ਦੇਖ ਰਿਹਾ ਸੀ ਕਿ ਮੇਰੀਆਂ ਲੱਤਾਂ ਦੇ ਵਿੱਚ ਕੁਝ ਹਲਚਲ ਮਹਿਸੂਸ ਹੋਈ ਉਸ ਨੂੰ ਮਹਿਸੂਸ ਹੋਇਆ ਕਿ ਉਸ ਦੀਆਂ ਲੱਤਾਂ ਬਹੁਤ ਜ਼ਿਆਦਾ ਅਕੜਾ ਗਈਆਂ ਹਨ ਉਸ ਦਾ ਮਨ ਕੀਤਾ ਕਿ ਉਹ ਆਪਣੀਆਂ ਲੱਤਾਂ ਨੂੰ ਇਕੱਠੀਆਂ ਕਰ ਲਵੇ ਜਦੋਂ ਉਸ ਨੇ ਜ਼ੋਰ ਲਗਾਇਆ ਅਤੇ ਕੋਸ਼ਿਸ਼ ਕੀਤੀ ਤਾਂ ਉਸ ਦੀਆਂ ਲੱਤਾਂ ਆਰਾਮ ਨਾਲ ਇਕੱਠੀਆਂ ਹੋ ਗਈਆਂ ਉਸਨੇ ਪਤਾ ਹੀ ਨਹੀਂ ਕਿੰਨੇ ਸਮੇਂ ਬਾਅਦ ਆਪਣੀਆਂ ਲੱਤਾਂ ਨੂੰ ਇਕੱਠਿਆਂ ਕੀਤਾ ਸੀ ਉਸ ਤੋਂ ਬਾਅਦ ਉਸਨੇ ਆਪਣੇ ਹੱਥਾਂ ਦੇ ਨਾਲ ਆਪਣੀਆਂ ਲੱਤਾਂ ਨੂੰ ਘੁੱਟਿਆ ਉਹ ਦੇਖ ਕੇ ਹੈਰਾਨ ਸੀ ਕਿ ਉਸਦੇ ਹੱਥ ਪੈਰ ਲੱਤਾਂ ਸਭ ਕੰਮ ਕਰ ਰਹੇ ਸੀ ਸਭ ਦੇ ਵਿੱਚ ਜਾਨ ਮਹਿਸੂਸ ਹੋ ਰਹੀ ਸੀ ਉਸ ਦੀ ਜ਼ਬਾਨ ਤੋਂ ਸਿਰਫ ਇੱਕ ਹੀ ਲਫ਼ਜ਼ ਨਿਕਲਿਆ ਧੰਨ ਗੁਰੂ ਗੋਬਿੰਦ ਸਿੰਘ ਜੀ ਉਸ ਤੋਂ ਬਾਅਦ ਉਹ ਆਪ ਚੱਲ ਕੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਗਿਆ ਅਤੇ ਆਪ ਅੱਗੇ ਜਾ ਕੇ ਉਸ ਘੋੜੇ ਦੇ ਪੈਰਾਂ ਦੇ ਵਿੱਚ ਸਿਰ ਰੱਖ ਦਿੱਤਾ ਅਤੇ ਮੱਥਾ ਟੇਕਿਆ ਬਾਕੀ ਸੰਗਤ ਤਾਂ ਇਸ ਨੂੰ ਸਿਰਫ ਇੱਕ ਆਮ ਸੇਵਾਦਾਰ ਦਾ ਸਤਕਾਰ ਹੀ ਸਮਝ ਰਹੀ ਸੀ ਪਰ ਮੈਨੂੰ ਪਤਾ ਸੀ ਕਿ ਮੇਰੇ ਤੇ ਕਿੱਡੀ ਵੱਡੀ ਬਖਸ਼ਿਸ਼ ਹੋਈ ਹੈ ਉਸ ਤੋਂ ਬਾਅਦ ਮੈਂ ਕਈ ਦਿਨ ਹਜ਼ੂਰ ਸਾਹਿਬ ਰਿਹਾ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਹਾਜ਼ਰੀ ਭਰਦਾ ਰਿਹਾ ਬਾਣੀ ਸੁਣਦਾ ਰਿਹਾ ਅਤੇ ਕਈ ਦਿਨ ਸੇਵਾ ਵੀ ਕੀਤੀ। ਹਾਜੀ ਸਾਹਿਬ ਦੇ ਮੂੰਹੋਂ ਇਹ ਗੱਲ ਸੁਣ ਕੇ ਵਰਿੰਦਰ ਨੇ ਦੱਸਿਆ ਕਿ ਮੇਰੇ ਅੰਦਰ ਜੋ ਸਿੱਖੀ ਸਦਕ ਸੀ ਉਹ ਹੋਰ ਜ਼ਿਆਦਾ ਪੱਕਾ ਹੋ ਗਿਆ। ਪਰ ਵਰਿੰਦਰ ਨੇ ਕਿਹਾ ਕਿ ਮੇਰਾ ਸਵਾਲ ਤਾਂ ਅਜੇ ਉੱਥੇ ਦਾ ਉੱਥੇ ਹੀ ਖੜਾ ਹੈ। ਮੈਨੂੰ ਤਾਂ ਆਪਣੇ ਸਵਾਲ ਦਾ ਜਵਾਬ ਮਿਲਿਆ ਹੀ ਨਹੀਂ। ਤਾ ਹਾਜੀ ਸਾਹਿਬ ਨੇ ਕਿਹਾ ਕਿ ਉਹਨਾਂ ਨੇ ਸਭ ਕੁਝ ਤਾਂ ਦੱਸ ਦਿੱਤਾ ਹੈ ਹੁਣ ਹੋਰ ਦੱਸੋ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ ਵਿਰਿੰਦਰ ਨੇ ਕਿਹਾ ਕਿ ਮੈਂ ਪੂਰੀ ਗੱਲ ਸਮਝ ਗਿਆ ਕਿ ਤੁਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਠੀਕ ਹੋਏ ਪਰ ਤੁਸੀਂ ਗੁਰੂ ਸਾਹਿਬ ਦੀ ਘੋੜੇ ਵਾਲੀ ਹੀ ਫੋਟੋ ਕਿਉਂ ਲਗਾਈ ਤਾਂ ਇਹ ਸੁਣ ਕੇ ਹਾਜੀ ਸਾਹਿਬ ਨੇ ਕਿਹਾ ਕਿ ਮੈਂ ਮੰਨਦਾ ਹਾਂ ਕਿ ਗੁਰੂ ਸਾਹਿਬ ਨੇ ਹੀ ਮੈਨੂੰ ਠੀਕ ਕੀਤਾ ਹੈ ਪਰ ਗੁਰੂ ਜੀ ਨੇ ਆਪਣੀ ਕਿਰਪਾ ਆਪਣੇ ਘੋੜੇ ਦੇ ਕੋਲੋਂ ਕਰਵਾਈ ਹੈ ਰੱਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਹੀ ਕਿਰਪਾ ਕਰਦਾ ਹੈ ਸੋ ਇਸੇ ਕਰਕੇ ਉਸੇ ਦਿਨ ਤੋਂ ਮੇਰੇ ਮਨ ਵਿੱਚ ਗੁਰੂ ਸਾਹਿਬ ਦੇ ਨਾਲ ਨਾਲ ਉਹਨਾਂ ਦੇ ਘੋੜੇ ਦਾ ਵੀ ਉਨਾ ਹੀ ਸਤਕਾਰ ਹੈ ਇਸੇ ਕਰਕੇ ਗੁਰੂ ਜੀ ਦੀ ਘੋੜੇ ਵਾਲੀ ਤਸਵੀਰ ਅਸੀਂ ਆਪਣੀ ਹਰ ਬਸ ਵਿੱਚ ਲਗਾਈ ਹੋਈ ਹੈ ਸੋ ਮਾਲਕ ਦੀ ਕਿਰਪਾ ਇੱਕ ਛਣ ਦੇ ਵਿੱਚ ਹੋ ਜਾਂਦੀ ਹੈ ਉਹ ਜ਼ਮੀਨ ਤੇ ਡਿੱਗਿਆ ਨੂੰ ਇੱਕ ਛਣ ਦੇ ਵਿੱਚ ਅਸਮਾਨ ਦੇ ਵਿੱਚ ਪਹੁੰਚਾ ਦਿੰਦਾ ਹੈ ਰਾਜੇ ਤੋਂ ਰੰਕ ਅਤੇ ਰੰਕ ਤੋਂ ਰਾਜਾ ਬਣਾਉਣ ਦੇ ਵਿੱਚ ਸਮਾਂ ਨਹੀਂ ਲੱਗਦਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਡੇ ਅੰਗ ਸੰਗ ਹੀ ਰਹਿੰਦਾ ਹੈ ਲੋੜ ਹੈ ਸਿਰਫ ਪਹਿਚਾਨਣ ਦੀ